ਕੁੜੀ ਇੱਕ ਬਾਹਰ ਗਈ ਸੀਗੀ, ਉਹਨਾਂ ਨਾਲ ਮੈਰਿਜ ਕਰਵਾਈ ਹੋਈ ਸੀ। ਇਹਨੇ ਪੈਸਾ ਪੂਸਾ ਵੀ ਸਰ ਉਹਨਾਂ ਨੂੰ ਲ- ਲਾਇਆ ਸੀਗਾ, ਪਰ ਉਹ ਕੁੜੀ ਨੇ ਇਹਨੂੰ ਜੋ- ਜਵਾਬ ਦੇ ਦਿੱਤਾ ਵੀ ਮੈਂ ਤੈਨੂੰ ਨਹੀਂ ਬੁਲਾਉਣਾ। ਉਹਨੇ ਕਿਹਾ ਵੀ ਮਰਨ ਵਾਲੇ ਕਹਿ ਕੇ ਨਹੀਂ ਮਰਦੇ। ਉਹਦੇ ਜਰੀਏ ਕਰਕੇ ਉਹਨੇ ਉਸ ਉਹਨੂੰ ਉਸਕਾਇਆ ਗਿਆ ਕੰਮ ਕਰਨ ਤੇ ਉਹਨਾਂ ਨੇ ਫਾਂਸੀ ਲੈ ਲਈ ਸਰ।
ਵਿਦੇਸ਼ ਜਾ ਕੇ ਮੁੱਕਰੀ ਪਤਨੀ ਤਾਂ ਪਿੱਛੋਂ ਦਿਮਾਗੀ ਤੌਰ ਤੇ ਪਰੇਸ਼ਾਨ ਹੋਏ ਪਤੀ ਨੇ ਚੁੱਕਿਆ ਖੌਫਨਾਕ ਕਦਮ, ਘਰ ਦੇ ਵਿੱਚ ਵਿਛ ਗਏ ਸੱਥਰ। ਦੱਸ ਦਿੰਦੇ ਹਾਂ ਪੂਰਾ ਮਾਮਲਾ ਫਰੀਦਕੋਟ ਸ਼ਹਿਰ ਦੀ ਡੋਗਰ ਬਸਤੀ ਦਾ ਏ। ਸ਼ਹਿਰ ਦੇ ਵਿੱਚ ਪੀਓਪੀ ਦਾ ਕੰਮ ਕਰਨ ਵਾਲਾ ਵਿਕਾਸ ਗੁਪਤਾ ਕੁਝ ਸਾਲ ਪਹਿਲਾਂ ਆਪਣੀ ਪਤਨੀ ਦੇ ਨਾਲੋਂ ਤਲਾਕ ਲੈ ਕੇ ਡੋਗਰ ਬਸਤੀ ਦੀ ਰਹਿਣ ਵਾਲੀ ਨਵਜੋਤ ਕੌਰ ਉਰਫ ਜੋਤੀ ਨਾਂ ਦੀ ਲੜਕੀ ਦੇ ਨਾਲ ਵਿਆਹ ਕਰਵਾ ਲਿਆ ਸੀ, ਜੋ ਵਿਆਹ ਤੋਂ ਬਾਅਦ ਸਿੰਗਾਪੁਰ ਚਲੀ ਗਈ ਸੀ। ਪਰਿਵਾਰ ਦੇ ਮੁਤਾਬਕ ਸਿੰਗਾਪੁਰ ਜਾਣ ਤੋਂ ਬਾਅਦ ਉਸਨੇ ਵਿਕਾਸ ਗੁਪਤਾ ਨੂੰ ਉੱਥੇ ਬੁਲਾਉਣ ਤੋਂ ਇਨਕਾਰ ਕਰ ਦਿੱਤਾ, ਜਿਸ ਕਾਰਨ ਉਸਨੇ ਪਰੇਸ਼ਾਨ ਹੋ ਕੇ ਖੁਦਕੁਸ਼ੀ ਕਰ ਲਈ। ਇਸ ਮਾਮਲੇ ਦੇ ਵਿੱਚ ਵਿਕਾਸ ਗੁਪਤਾ ਦੇ ਮਕਾਨ ਦੇ ਮਾਲਕ ਨੇ ਦੱਸਿਆ ਹੈ ਕਿ ਵਿਕਾਸ ਗੁਪਤਾ ਨੇ ਨਵਜੋਤ ਕੌਰ ਨੂੰ ਸਿੰਗਾਪੁਰ ਭੇਜਣ ਦੇ ਵਿੱਚ ਮਦਦ ਕੀਤੀ ਸੀ, ਪਰ ਉਹ ਉੱਥੇ ਜਾ ਕੇ ਮੁੱਕਰ ਜਾਂਦੀ ਆ। ਉਸਨੇ ਵਿਕਾਸ ਨੂੰ ਬੁਲਾਉਣ ਤੋਂ ਇਨਕਾਰ ਕਰ ਦਿੱਤਾ, ਜਿਸ ਕਾਰਨ ਉਸਨੇ ਪਰੇਸ਼ਾਨ ਹੋ ਕੇ ਖੁਦਕੁਸ਼ੀ ਕਰ ਲਈ। ਉਸਨੇ ਪੁਲਿਸ ਪ੍ਰਸ਼ਾਸਨ ਤੋਂ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਵੀ ਮੰਗ ਕੀਤੀ ਆ। ਸੁਣੋ ਮ੍ਰਿਤਕ ਦੇ ਮਕਾਨ ਮਾਲਕ ਦਾ ਹੋਰ ਕੀ ਕੁਝ ਕਹਿਣਾ ਹੈ।
ਬਾਈ ਸਤਿ ਸ਼੍ਰੀ ਅਕਾਲ, ਮੇਰਾ ਨਾਮ ਕੁਲਵੰਤ ਸਿੰਘ।
ਔਰ ਸਿੰਘ ਜੀ, ਕੀ ਘਟਨਾ ਵਾਪਰੀ ਸਾਰੀ ਇਹ?
ਸਰ ਇਹ ਅੱਜ ਤੀਸਰਾ ਦਿਨ ਹੋ ਗਿਆ। ਇਹ ਲੜਕਾ ਜਿਹੜਾ ਇਹ ਮਤਲਬ ਪੀਓਪੀ ਦਾ ਕੰਮ ਕਰਦਾ ਸੀਗਾ, ਡੋਗਰ ਬਸਤੀ ਤੇਈ ਨੰਬਰ ਗਲੀ 'ਚ। ਸਰ ਇਹ ਮੇਰੇ ਉੱਪਰ ਬੈਠੇ ਹੋਏ ਸੀਗੇ ਤੇ ਇਹਨਾਂ ਨੇ ਕੁੜੀ ਇੱਕ ਬਾਹਰ ਗਈ ਸੀਗੀ, ਉਹਨਾਂ ਨਾਲ ਮੈਰਿਜ ਕਰਵਾਈ ਹੋਈ ਸੀ। ਇਹਨੇ ਪੈਸਾ ਪੂਸਾ ਵੀ ਸਰ ਉਹਨਾਂ ਨੂੰ ਲ- ਲਾਇਆ ਸੀਗਾ, ਪਰ ਉਹ ਕੁੜੀ ਨੇ ਇਹਨੂੰ ਜੋ- ਜਵਾਬ ਦੇ ਦਿੱਤਾ ਵੀ ਮੈਂ ਤੈਨੂੰ ਨਹੀਂ ਬੁਲਾਉਣਾ। ਤੇ ਉਹਨੂੰ ਕਹਿੰਦੀ ਵੀ ਜੇ ਫਿਰ ਜੇ ਇਹ ਕਹਿੰਦਾ ਬੁਲਾਉਣਾ ਨਹੀਂ ਤੇ ਫਿਰ ਮੈਂ ਮੈਂ ਫਿਰ ਮਰ ਜਾਣਾ ਮੈਂ। ਉਹ ਜਦੋਂ ਕਿਹਾ ਤੇ ਉਹਨੇ ਕਿਹਾ ਵੀ ਮਰਨ ਵਾਲੇ ਕਹਿ ਕੇ ਨਹੀਂ ਮਰਦੇ। ਉਹਦੇ ਜਰੀਏ ਕਰਕੇ ਉਹਨੇ ਉਸ ਉਹਨੂੰ ਉਸਕਾਇਆ ਗਿਆ ਕੰਮ ਕਰਨ ਤੇ ਤੇ ਉਹਨਾਂ ਨੇ ਫਾਂਸੀ ਲੈ ਲਈ ਸਰ।
ਪਰਸੋਂ ਦੀ ਘਟਨਾ ਹੈਗੀ ਹੈ?
ਜੀ ਸਰ।
ਅਹ, ਅਹ, ਕਿਵੇਂ ਫਾਹਾ ਕਿਵੇਂ ਲਿਆ ਸੀ ਉਹਨਾਂ ਕੋਲ?
ਸਰ ਉਹ ਅੰਦਰ ਹੀ ਸੀਗੇ ਤੇ ਉਹਨਾਂ ਦੀ ਸਿਸਟਰ ਤੇ ਉਹਦਾ ਬੇਟਾ ਛੋਟਾ, ਉਹਨਾਂ ਦੀ ਮਦਰ ਗਏ ਸੀ ਅਹ ਬਾਬਾ ਫਰੀਦ ਜੀ ਦੇ ਮੱਥਾ ਟੇਕਣ। ਉਹਨਾਂ ਨੇ ਮਗਰੋਂ ਸਰ ਇਹ ਕੀਤਾ ਜੀ।
ਤੇ ਘਰ ਦੇ ਵਿੱਚ ਕੌਣ ਕੌਣ ਸੀ ਇਹਦੇ?
ਅਹ ਘਰ ਦੇ ਵਿੱਚ ਸਰ ਇਹ ਸੀਗੇ, ਕਮਾਈ ਵਾਲਾ ਵੱਡਾ ਮੁੰਡਾ ਜਿਹੜਾ ਪੂਰਾ ਹੋ ਗਿਆ, ਛੋਟਾ ਉਹਦਾ ਬੇਟਾ ਜੀ, ਇੱਕ ਬੇ- ਉਹਦੀ ਸਿਸਟਰ ਹੈ ਤੇ ਮਾਤਾ ਵਿਚਾਰੇ ਬਜ਼ੁਰਗ ਹੈ। ਤੇ ਸਰ ਅਸੀਂ ਤਾਂ ਇਹੀ ਕੀਤੀ ਸੀ ਮੰਗ ਇਹਨਾਂ ਨੂੰ ਵੀ ਜੋ ਵੀ ਇਨਸਾਫ ਬਣਦਾ ਸਾਨੂੰ ਦਿੱਤਾ ਜਾਵੇ ਕਾਨੂੰਨੀ ਕਾਰਵਾਈ ਦੇ ਤੌਰ ਤੇ।
ਅਹ, ਕੁੜੀ ਅਹ, ਕਿਹੜੇ ਦੇਸ਼ ਅਹ, ਜਿਹੜੀ ਗਈ ਹੋਈ ਹੈ ਜੀ?
ਸਰ ਉਹ ਕੁੜੀ ਮੈਂ ਕਿਹਾ ਸਿੰਗਾਪੁਰ ਸਰ, ਸਿੰਗਾਪੁਰ ਅਹ ਸਰ ਉਹ ਸਿੰਗਾਪੁਰ ਹੈ ਜੀ।
ਇਹਦੀ ਮੁੰਡੇ ਦੀ ਉਮਰ ਕਿੰਨੀ ਕੁ ਸੀਗੀ ਜੀ?
ਇਹਦੀ ਸੀਗੀ ਤੀਹ ਸਾਲ ਦੀ।
ਜਾਣੀ ਕਿ ਹੁਣ ਪੁਲਿਸ ਵੱਲੋਂ ਕਾਰਵਾਈ ਕਰ ਦਿੱਤੀ ਗਈ ਹੈ?
ਸਰ, ਉਹ ਕੱਲ ਕਾਰਵਾਈ ਨਹੀਂ ਸੀ ਹੋ ਰਹੀ, ਪਰ ਅੱਜ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਅੱਜ ਏਐਸਆਈ ਸਾਹਿਬ ਨੇ ਅੱਜ ਸਾਨੂੰ ਸਾਰਾ ਕੰਮ ਪੁਰ ਕੀਤਾ ਹੈ। ਅੱਜ ਉਹਨਾਂ ਨੇ ਸਾਨੂੰ ਵਿਸ਼ਵਾਸ ਹੌਸਲਾ ਦਿਵਾਇਆ ਹੈ। ਅੱਜ ਉਹਨਾਂ ਦੇ ਅਸੀਂ ਚਲੋ ਉਹਨਾਂ ਦੀ ਮਿਹਰਬਾਨ ਹੈ, ਜਿਸ ਤਰ੍ਹਾਂ ਉਹਨਾਂ ਨੇ ਅੱਜ ਸਾਡਾ ਸਾਥ ਦਿੱਤਾ ਹੈ, ਇਸੇ ਤਰ੍ਹਾਂ ਅੱਗੇ ਤੇ ਵੀ ਜੋ ਕੇਸ ਚੱਲੇਗਾ, ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਉਸੇ ਤਰ੍ਹਾਂ ਹੀ ਚਲਾਉਣ ਜੀ, ਉਸੇ ਤਰ੍ਹਾਂ ਹੀ ਚਲਾ ਦੇਣ। ਸਾਨੂੰ ਏਐਸਆਈ ਸਾਹਿਬ ਤੇ ਹੁਣ ਮਾਣ ਹੋ ਗਿਆ ਜੀ।
ਇਹ ਅ, ਜਿਹੜੇ ਮ੍ਰਿਤਕ ਆਏ ਕੌਣ ਸੀਗਾ, ਤੁਹਾਡਾ ਕੀ ਲੱਗਦਾ?
ਅਹ ਇਹ ਸਰ ਮੇਰਾ ਅਹ ਕਿਰਾਏਦਾਰ ਸੀ।
ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰ ਦੀ ਸ਼ਿਕਾਇਤ ਦੇ ਉੱਪਰ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਆ।
ਅ, ਦੇਖੋ, ਮੁੰਡੇ ਵੱਲੋਂ ਸੁਸਾਈਡ ਕੀਤਾ ਗਿਆ ਸੀ, ਉਹਦੇ ਵਿੱਚ ਹੁਣ ਕੀ ਕਾਰਵਾਈ ਕੀਤੀ ਗਈ?
ਹਾਂ, ਡੋਗਰ ਬਸਤੀ ਤੇਈ ਨੰਬਰ ਦੇ ਰਹਿਣ ਵਾਲੇ ਆ ਫਰੀਦਕੋਟ ਦੇ ਗੀਤਾ ਗੁਪਤਾ। ਉਹਨਾਂ ਨੇ ਇਤਲਾਹ ਕੀਤੀ ਸੀ ਕਿ ਵੀ ਰਾਤ ਨੂੰ ਲੜਕੇ ਨੇ ਫਾਹਾ ਲੈ ਲਿਆ। ਕੱਲ ਉਹ ਡੈੱਡ ਬੋਡੀ ਉਹਦੀ ਮੋਰਚਰੀ 'ਚ ਰਖਾਈ ਸੀ ਤੇ ਉਹਨਾਂ ਸਟੇਟਮੈਂਟ ਲਈ ਸੀਗੀ। ਫਿਰ ਰਾਤ ਤੋਂ ਕਾਫੀ ਲੇਟ ਹੋ ਗਿਆ ਤੇ ਹੁਣ ਉਹਦਾ ਪੋਸਟਮਾਰਟਮ ਕਰਾ ਰਹੇ ਹਾਂ। ਇਹ ਡੋਗਰ ਬਸਤੀ ਰਹਿਣ ਵਾਲੀ ਲੜਕੀ ਇੱਕ ਨਵਜੋਤ ਸ਼ਰਮਾ, ਹੁਣ ਉਹ ਸਿੰਗਾਪੁਰ ਰਹਿੰਦੀ ਆ। ਉਹ ਤੇ ਬਾਈ ਨੇਮ ਐਫ I R ਦਰਜ ਹੋਈ ਆ ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।